ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਦੇ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਆਖਿਰਕਾਰ BANNI ਸੰਧੂ ਨੇ ਸਿੱਧੂ ਮੂਸੇਵਾਲੇ ਦੇ ਗਾਣੇ ਗਾਉਣ ਤੋਂ ਇਨਕਾਰ ਕਿਉਂ ਕਰ ਦਿੱਤਾ? ਤੁਹਾਨੂੰ ਦੱਸ ਦਈਏ ਕਿ ਦੇਵ ਖਰੋੜ ਦੇ ਨਾਲ ਉਹ ਸਟੇਜ ਦੇ ਉੱਪਰ ਡਾਕੂਆਂ ਦਾ ਮੁੰਡਾ 3 ਫਿਲਮ ਦੀ ਜਿਹੜੀ ਕਿ ਪ੍ਰਮੋਸ਼ਨ ਕਰਨ ਪਹੁੰਚੇ ਸੀਗੇ ਅਤੇ ਉਸ ਦੇ ਦੌਰਾਨ ਦੇਵ ਖਰੋੜ ਜਿਹੜੀ ਕਿ ਇੱਕ ਸਪੀਕ ਕਰ ਰਿਹਾ ਸੀਗਾ, ਜਿਸ ਤੋਂ ਬਾਅਦ ਕਿ ਥੱਲੇ ਫੈਨਸ ਖਲੋਤੇ ਹੋਏ ਸੀਗੇ ਅਤੇ ਉਹਨਾਂ ਦੁਆਰਾ ਇਹ ਕਿਹਾ ਗਿਆ ਕਿ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦਾ ਗਾਣਾ ਆਪਣੀ ਫਿਲਮ ਦੇ ਵਿੱਚ ਲਿਆ ਆ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦਾ ਡਾਲਰ ਗਾਣਾ ਜਿਹੜਾ ਕਿ ਡਾਕੂਆਂ ਦੇ ਮੁੰਡੇ 1 ਤੋਂ ਚੱਲ ਰਿਹਾ ਆ ਅਤੇ 2 ਦੇ ਵਿੱਚ ਵੀ ਗਾਣਾ ਉਹ ਲਿਆ ਗਿਆ ਸੀਗਾ ਅਤੇ ਹੁਣ ਡਾਕੂਆਂ ਦਾ ਮੁੰਡਾ 3 ਫਿਲਮ ਜਿਹੜੀ ਕਿ ਉਹ ਰਿਲੀਜ਼ ਹੋਣ ਜਾ ਰਹੀ ਆ ਅਤੇ ਉਹਦੀ ਪ੍ਰਮੋਸ਼ਨ ਵਾਸਤੇ ਜਦੋਂ ਹੀ ਦੇਵ ਖਰੋੜ ਦੇ ਨਾਲ BANNI ਸੰਧੂ ਸਟੇਜ ਦੇ ਉੱਪਰ ਚੜ੍ਹਦੇ ਨੇ, ਉਸ ਤੋਂ ਬਾਅਦ ਜਿਹੜੇ ਥੱਲੇ ਖਲੋਤੇ ਹੋਏ ਫੈਨ ਨੇ ਉਹ ਕੀ ਕੁਝ ਕਹਿੰਦੇ ਨੇ ਇਹਨਾਂ ਨੂੰ ਅਤੇ BANNI ਸੰਧੂ ਨੇ ਕਿਉਂ ਇਨਕਾਰ ਕੀਤਾ ਸੀਗਾ ਪਹਿਲਾਂ ਸਿੱਧੂ ਮੂਸੇਵਾਲੇ ਦਾ ਗਾਣਾ ਗਾਉਣ ਤੋਂ। ਆਓ ਤੁਹਾਨੂੰ ਪਹਿਲਾਂ ਅਸੀਂ BANNI ਸੰਧੂ ਦੀ ਉਹ ਵੀਡੀਓ ਦਿਖਾਉਂਦੇ ਹਾਂ, ਜਿਸ ਦੇ ਵਿੱਚ ਕਿ BANNI ਸੰਧੂ ਨੇ ਫੈਨਾਂ ਦੀ ਗੱਲ ਮੰਨ ਲਈ ਅਤੇ ਸਿੱਧੂ ਮੂਸੇਵਾਲੇ ਦਾ ਗਾਣਾ ਸ਼ੁਰੂ ਕਰ ਦਿੱਤਾ ਤੇ ਫਿਰ ਤੁਹਾਨੂੰ ਦੱਸਾਂਗੇ ਕਿ BANNI ਸੰਧੂ ਨੇ ਪਹਿਲਾਂ ਗਾਣਾ ਗਾਉਣ ਤੋਂ ਕਿਉਂ ਇਨਕਾਰ ਕੀਤਾ ਸੀਗਾ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ। ਡਾਲਰ ਵਾਂਗੂ ਨੀ
ਨਾਮ ਸਾਡਾ ਚੱਲਦਾ।
ਡਾਲਰ ਵਾਂਗੂ ਨੀ
ਨਾਮ ਸਾਡਾ ਚੱਲਦਾ।
So thank you so much. ਮੈਨੂੰ ਪੂਰੀ ਉਮੀਦ ਆ, ਜਿੱਦਾਂ ਤੁਸੀਂ ਮੇਰੇ ਗਾਣਿਆਂ ਨੂੰ ਬਹੁਤ ਪਿਆਰ ਦਿੱਤਾ, ਮੈਡਲ ਫਿਲਮ ਨੂੰ ਬਹੁਤ ਪਿਆਰ ਦਿੱਤਾ, ਇਦਾਂ ਹੀ ਤੁਸੀਂ ਡਾਕੂਆਂ ਦਾ ਮੁੰਡਾ 3 ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ।
ਹਾਂਜੀ ਦੋਸਤੋ, ਇਹ ਸੀਗੀ ਵੀਡੀਓ BANNI ਸੰਧੂ ਦੀ, ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ। ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਦੇ ਦੌਰਾਨ ਦੱਸਿਆ ਸੀਗਾ ਕਿ ਡਾਕੂਆਂ ਦੇ ਮੁੰਡੇ 3 ਫਿਲਮ ਦੀ ਜਿਹੜੀ ਕਿ ਪ੍ਰਮੋਸ਼ਨ ਵਾਸਤੇ ਦੇਵ ਖਰੋੜ ਅਤੇ BANNI ਸੰਧੂ ਅਤੇ ਬਾਕੀ ਟੀਮ ਜਿਹੜੀ ਕਿ ਹੋਰ ਉਸ ਫਿਲਮ ਦੇ ਵਿੱਚ ਕੰਮ ਕਰ ਰਹੀ ਸੀਗੀ, ਉਹ ਆਪਣੀ ਪ੍ਰਮੋਸ਼ਨ ਲਈ ਆਏ ਸੀਗੇ। ਗੱਲ ਕਰਦੇ ਹਾਂ ਆਪਾਂ ਕਿ BANNI ਸੰਧੂ ਨੇ ਪਹਿਲਾਂ ਇਨਕਾਰ ਕਿਉਂ ਕੀਤਾ ਸੀਗਾ। ਜੇਕਰ ਤੁਸੀਂ ਉਹ ਵੀਡੀਓ ਦੇਖਣੀ ਆ ਤੇ ਉਹ ਵੀ ਸਾਡੇ ਚੈਨਲ ਦੇ ਉੱਪਰ ਅਪਲੋਡ ਆ, ਜਿਸ ਦੇ ਵਿੱਚ ਕਿ BANNI ਸੰਧੂ ਨੇ ਇਨਕਾਰ ਕੀਤਾ ਸੀਗਾ। ਪਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਇਹ ਦੱਸਾਂਗੇ ਕਿ BANNI ਸੰਧੂ ਨੇ ਇਨਕਾਰ ਇਸ ਕਰਕੇ ਕੀਤਾ ਸੀਗਾ ਕਿਉਂਕਿ BANNI ਸੰਧੂ ਦੇ ਹੱਥ ਵਿੱਚ ਉਦੋਂ ਮਾਈਕ ਨਹੀਂ ਸੀਗਾ। ਦੇਵ ਖਰੋੜ ਜਿਹੜਾ ਕਿ ਉਸ ਵੇਲੇ ਫਿਲਮ ਦੀਆਂ ਗੱਲਾਂ ਕਰ ਰਿਹਾ ਸੀਗਾ, ਆਪਣੀ ਫਿਲਮ ਦੇ ਬਾਰੇ ਦੱਸ ਰਿਹਾ ਸੀਗਾ, ਜਿਹੜੇ ਕਿ ਉੱਥੇ ਲੋਕ ਪਹੁੰਚੇ ਹੋਏ ਸੀਗੇ, ਜਾਂ ਤੁਹਾਨੂੰ ਦੱਸ ਦਈਏ ਕਿ ਅੱਗੇ ਜਿਹੜੇ ਕਿ ਮੁੰਡੇ ਖਲੋਤੇ ਹੋਏ ਸੀਗੇ, ਉਹਨਾਂ ਨੂੰ ਇਹ ਗੱਲਾਂ ਦੱਸ ਰਹੇ ਸੀਗੇ ਕਿ ਡਾਕੂਆਂ ਦੇ ਮੁੰਡੇ 3 ਦੇ ਵਿੱਚ ਤੁਹਾਨੂੰ ਕੀ ਕੁਝ ਦੇਖਣ ਨੂੰ ਮਿਲੇਗਾ ਅਤੇ ਉਹਨਾਂ ਨੇ ਇਹ ਫਿਲਮ ਕਿਵੇਂ ਸ਼ੂਟ ਕੀਤੀ ਆ ਅਤੇ ਉਹਨਾਂ ਨੂੰ ਕਿਹੜੇ ਜਿਹੜੇ ਕਿ ਰੋਕ ਟੋਕ ਦਾ ਸਾਹਮਣਾ ਇਸ ਫਿਲਮ ਦੇ ਵਿੱਚ ਕਰਨਾ ਪਿਆ ਆ। ਆਖਿਰਕਾਰ ਸਿੱਧੂ ਮੂਸੇਵਾਲੇ ਦਾ ਗਾਣਾ ਵੀ ਉੱਦਾਂ ਹੀ ਉਹਨਾਂ ਨੇ ਫਿਲਮ ਦੇ ਵਿੱਚ ਲਿਆ ਆ, ਕਿਉਂਕਿ ਇਹ ਗਾਣਾ ਕਿਸੇ ਹੋਰ ਕੰਪਨੀ ਦੇ ਕੋਲ ਚਲ ਗਿਆ ਸੀਗਾ, ਜਿਸ ਤੋਂ ਬਾਅਦ ਕਿ ਇਹਨਾਂ ਨੇ ਕਾਫੀ ਮੁਸ਼ਕਿਲ ਦੇ ਨਾਲ ਉਹ ਗਾਣਾ ਆਪਣੀ ਫਿਲਮ ਦੇ ਵਿੱਚ ਦੁਬਾਰਾ ਲਿਆ। ਇਸੇ ਕਰਕੇ ਜਿਹੜਾ ਕਿ BANNI ਸੰਧੂ ਨੂੰ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਾਉਣ ਦੇ ਵਿੱਚ ਦੇਰੀ ਹੋ ਗਈ, ਕਿਉਂਕਿ ਜਿਹੜਾ ਮਾਈਕ ਸੀਗਾ ਉਹ ਦੇਵ ਖਰੋੜ ਦੇ ਹੱਥ ਵਿੱਚ ਸੀਗਾ ਅਤੇ ਅੱਗੇ ਜਿਹੜੇ ਲੋਕ ਖਲੋਤੇ ਹੋਏ ਸੀਗੇ ਉਹ ਬਹੁਤ ਹੀ ਉੱਚੀ ਉੱਚੀ ਅਤੇ ਬਾਰ-ਬਾਰ ਕਹਿ ਰਹੇ ਸੀਗੇ ਕਿ ਸਾਨੂੰ ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਸੁਣਾਇਆ ਜਾਵੇ। ਜਿਸ ਤੋਂ ਬਾਅਦ ਕਿ BANNI ਸੰਧੂ ਦਾ ਹੱਥ ਦਾ ਇਸ਼ਾਰਾ ਆਉਂਦਾ ਹੈ ਨਾ ਕਰਕੇ, ਉਸ ਤੋਂ ਬਾਅਦ ਜਦੋਂ BANNI ਸੰਧੂ ਕੋਲੋਂ ਮਾਈਕ ਆਉਂਦਾ ਆ, ਫਿਰ BANNI ਸੰਧੂ ਜਿਹੜੀ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਾਉਣ ਲੱਗ ਪੈਂਦੀ ਆ। ਜੇਕਰ ਤੁਸੀਂ ਉਹ ਵੀ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਦੇ ਉੱਪਰ ਅਪਲੋਡ ਹੈਗੀ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਆ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।